ਇੱਕ ਕੁ ਰਿਫਰ ਮਹਾਰਾਜ ਦੇ ਚਰਨਾਚਰ ਅਰਦਾਸ ਬੇਨਤੀ ਕਰਨ ਆਏ ਆ ਥੋੜੇ ਦਿਨ ਪਹਿਲਾਂ ਆਏ ਸੀ ਨੀ ਮੈਂ ਸੱਸ ਕੁੱਟਣੀ ਪਾਰਟ 2 ਫਿਲਮ ਦੇ ਲਈ ਤੇ ਮਹਾਰਾਜ ਨੇ ਸਾਡੀ ਬੇਨਤੀ ਕਬੂਲ ਕੀਤੀ ਫਿਲਮ ਸੁਪਰ ਡੂਪਰ ਹਿੱਟ ਹੋਈ ਹੈ ਤੇ ਸ਼ੁਕਰਾਨਾ ਵੀ ਕਰਨਾ ਹੈ ਅੱਜ ਤੇ ਅੱਜ ਇੱਕ ਹੋਰ ਅਰਜੀ ਵੀ ਲਾਉਣੀ ਆ ਸੱਚੇ ਪਾਤਸ਼ਾਹ ਨੂੰ ਕਿ 21 ਜੂਨ ਨੂੰ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ ਨਵੀਂ ਤੇਰੀਆਂ ਮੇਰੀਆਂ ਹੀਰਾ ਫੇਦੀਆਂ ਏ ਮਾਰਾ ਦਾ ਓਟ ਆਸਰਾ ਸਾਨੂੰ ਹਮੇਸ਼ਾ ਵਾਂਗੂ ਮਿਲਦਾ ਰਹੇ ਫਿਲਮ ਸਾਡੇ ਦਰਸ਼ਕਾਂ ਨੂੰ ਪਸੰਦ ਆਵੇ ਤੇ ਅਸੀਂ ਇਸੇ ਤਰ੍ਹਾਂ ਹੀ ਪੰਜਾਬੀ ਸੱਭਿਆਚਾਰ ਦੀ ਪੰਜਾਬੀ ਸਿਨੇਮੇ ਦੀ ਸੇਵਾ ਕਰਦੇ ਹਾਂ ਤੁਸੀਂ ਇਹ ਫਿਲਮ ਚ ਕਿਸ ਤਰ੍ਹਾਂ ਦੇ ਕਿਦਾਰ ਵਿੱਚ ਜਾ ਰਹੀ ਹੈ ਮੈਂ ਇੱਕ ਐਸ ਐਨ ਆਰ ਆਈ ਲੇਡੀ ਹੈਗੀ ਆ ਜਿਹੜੀ ਵਰਕਿੰਗ ਵੂਮਨ ਆ ਥੋੜੀ ਜਿਹੀ ਭੁਲੀ ਆ ਤੇ ਜਸਵਿੰਦਰ ਪੱਲਾ ਜੀ ਦੀ ਵਾਈਫ ਬਣੀ ਆ ਮੈਂ ਤੇ ਉਹ ਉਪਾਸਨਾ ਜਿਹਨੂੰ ਪਿਆਰ ਕਰਦੇ ਨੇ ਉਹਨਾਂ ਨੂੰ ਪਸੰਦ ਕਰਦੇ ਨੇ ਤੇ ਇਹ ਲਵ ਟ੍ਰਾਇੰਗਲ ਹੈਗਾ ਇਸ ਸਟੋਰੀ 'ਚ ਥੋੜਾ ਟਵਿਸਟ ਹੈ ਤੇ ਪੁਖਰਾਜ ਦੀ ਜਦੋਂ ਐਂਟਰੀ ਹੁੰਦੀ ਆ ਸਾਡੀ ਜ਼ਿੰਦਗੀ ਦੇ ਵਿੱਚ ਤਾਂ ਫਿਰ ਬੜਾ ਉਥਲ-ਪੁਥਲ ਹੋ ਜਾਂਦਾ ਸਾਰਾ ਸਿਸਟਮ ਤਾਣਾ-ਬਾਣਾ ਫਿਲਮ 'ਚ ਜੀ ਜੀ ਮੈਸੇਜ ਇਹ ਫਿਲਮ ਦੀ ਕਹਾਣੀ ਜਿਹੜੀ ਆ ਨਾ ਬੜੀ ਟੱਚਿੰਗ ਆ ਬਹੁਤ ਸਾਰੇ ਤੁਸੀਂ ਕੇਸ ਸੁਨੇ ਹੋਣਗੇ ਜਿਨ੍ਹਾਂ ਦੇ ਵਿੱਚ ਇੰਜ ਹੋਇਆ ਕਿ ਇਧਰੋਂ ਕੰਟਰੈਕਟ ਮੈਰਿਜ ਕਰਵਾ ਕੇ ਕੁੜੀਆਂ ਜਿਹੜੀਆਂ ਨੇ ਉਧਰਲੇ ਪਾਸੇ ਗਈਆਂ ਜਾਂ ਤੇ ਮਤਲਬ ਕਰਦਿਆਂ ਦੇ ਨਾਲ ਮਿਲ ਕੇ ਜਾਂ ਕੁੜੀਆਂ ਨੇ ਆਪ ਹੀ ਉੱਥੇ ਜਾ ਕੇ ਮੁੜ ਕੇ ਉਹਨਾਂ ਮੁੰਡਿਆਂ ਨੂੰ ਛੱਡ ਦਿੱਤਾ ਤੇ ਪਿੱਛੇ ਤਾਂ ਕੇਸ ਵੀ ਇੱਕ ਇਸ ਤਰ੍ਹਾਂ ਦਾ ਵੀ ਆਇਆ ਸੀ ਨਾ ਕਿ ਇੱਕ ਬੱਚੇ ਨੇ ਸੁਸਾਇਡ ਵੀ ਕਰ ਲਈ। ਤੋਂ ਬਹੁਤ ਦਰਦਨਾਕ ਗਾਥਾ ਹੈਗੀ ਆ। ਸੋ ਇਹ ਜਿਹੜੀ ਕੰਟਰੈਕਟ ਮੈਰਿਜ ਹੈਗੀ ਆ ਇਹੀ ਵਿਸ਼ਾ ਸੀ ਇਸ ਵਗੰਚਰਾ ਨੂੰ ਮੈਸੇਜ ਆਇਆ ਬਿਲਕੁਲ ਬਹੁਤ ਵਧੀਆ ਮੈਸੇਜ ਹੈ ਕਿ ਕੰਟਰੈਕਟ ਮੈਰिज ਜਿਹੜੀ ਕਰਵਾ ਕੇ ਉਧਰ ਬੱਚੇ ਜਾਂਦੇ ਨੇ ਉਹਨਾਂ ਦੇ ਉੱਤੇ ਬੇਸਡ ਹੈ ਉਹਨਾਂ ਦੀ ਕਹਾਣੀ ਆਹ ਦੇਖੋ ਜੀ ਹਮੇਸ਼ਾ ਆਪਣੇ ਆਪ ਨੂੰ ਬlesed ਫੀਲ ਕਰੀਦਾ ਜਦੋਂ ਇੱਥੇ ਜਦੋਂ ਵੀ ਆਈਦਾ ਤਾਂ ਹਮੇਸ਼ਾ ਮਤਲਬ ਬਹੁਤ ਮਨ ਨੂੰ ਸਕੂਨ ਮਿਲਦਾ ਅੱਜ ਵੀ ਹੁਣ ਜਦੋਂ ਆਏ ਆ ਤਾਂ ਸਪੈਸ਼ਲੀ ਮੈਨੂੰ ਐ ਸਿਗਾ ਵੀ ਨੀਤਾ ਮੈਮ ਹੁਣੀ ਨਾਲ ਲਾਉਣ ਤਾਂ ਕਿ ਹਮੇਸ਼ਾ ਮਤਲਬ ਇੱਕ ਹੋਰ ਇੱਥੇ ਰੂਹਦਾਰੀ ਵਾਲਾ ਮਤਲਬ ਬਹੁਤ ਜ਼ਿਆਦਾ ਸਕੂਨ ਵਾਲਾ ਉਹ ਇੱਕ ਫੀਲਿੰਗ ਆ ਬ੍ਰੋ ਤੇ ਸਾਡੀ ਫਿਲਮ ਆ ਰਹੀ ਹੈ ਜੀ ਆਸ਼ੀਰਵਾਦ ਲੈਣ ਆਏ ਆ ਬਾਬਾ ਜੀ ਕੋਲੋਂ ਤੇ ਉਮੀਦ ਕਰਦੇ ਆ ਕਿ ਸਾਡਾ ਅੱਜ ਦਾ ਜਿਹੜਾ ਪੂਰਾ ਤੂ ਗੋਲਡਨ ਟੈਂਪਲ ਦਾ ਅੱਜ ਬਹੁਤ ਸਾਡਾ ਸਕੂਨ ਪ੍ਰਿਆ ਰਹੂਗਾ ਤੇ ਬਾਬਾ ਜੀ ਆਸ਼ੀਰਵਾਦ ਦੇਣਗੇ ਕਿਸ ਤਰ੍ਹਾਂ ਦੀ ਫਿਲਮ ਹੈਗੀ ਆ ਵੀ ਹੀਰਾ ਫੇਰੀਏ ਦੇ ਨਾਮ ਤੇ ਠੀਕ ਕਿਸ ਤਰ੍ਹਾਂ ਦਾ ਰੋਲ ਹੈ ਤੇ ਇਹਦੇ ਵਿੱਚ ਮੇਰਾ ਟੈਕਸੀ ਡਰਾਈਵਰ ਦਾ ਰੋਲ ਆ ਜੀ ਜਿਹੜਾ ਕਿ ਕਮਾਣੀਆਂ ਦਾ ਮੁੰਡਾ ਤੇ ਜਟਨਾਂ ਦੀ ਕੁੜੀ ਨੂੰ ਪਸੰਦ ਕਰ ਬੈਠਦਾ ਸੋ ਇਦਾਂ ਦਾ ਕੈਰੈਕਟਰ ਐਸ ਫਿਲਮ ਦਾ ਮੇਰਾ ਜੋ ਹੈ ਤੇ ਬਹੁਤ ਸਾਰੀਆਂ ਹੇਰਾਫੇਰੀਆਂ ਜਦੋਂ ਇੱਕ ਕੁੜੀ ਨੂੰ ਪਸੰਦ ਕਰਦਾ ਤੇ ਉਹਦੇ ਘਰ ਵੱਲੋਂ ਕੀ ਕੀ ਪ੍ਰੋਬਲਮ ਲਾਉਂਦੀਆਂ ਨੇ ਫਿਰ ਅੱਗੋਂ ਮੇਰੇ ਫਾਦਰ ਸਾਹਿਬ ਦਾ ਜਿਹੜਾ ਕੈਰੈਕਟਰ ਆ ਉਹਨਾਂ ਨੂੰ ਅੱਗੋਂ ਕਿੱਦਾਂ ਬਲੈਕਮੈਨ ਕਰਦਾ ਸੋ ਇਦਾਂ ਦੀ ਸਟੋਰੀ ਹੈ ਸਰਦਾਰ ਖਾਲਸਾ ਸਰ ਨਾਲ ਕੰਮ ਕਰਕੇ ਤਾਂ ਐਕਸਪੀਰੀਅੰਸ ਕਿਦਾਂ ਮਿਲਿਆ ਬਹੁਤ ਵਧੀਆ ਸੀ ਜੀ ਅੱਗੇ ਵੀ ਉਹਨਾਂ ਨੇ ਕਈ ਫਿਲਮਾਂ ਕੀਤੀਆਂ ਨੇ ਤਾਂ ਹਮੇਸ਼ਾ ਹੀ ਬਹੁਤ ਵਧੀਆ ਲੱਗਦਾ ਹੈ ਕਿ ਵੀ ਬਹੁਤ ਕੰਨ ਕੁਝ ਮਿਲਦਾ ਹੈ ਹਮੇਸ਼ਾ ਹਮੇਸ਼ਾ ਜੀ ਇਕੱਲੇ ਉਹਨਾਂ ਤੋਂ ਨਹੀਂ ਹਮੇਸ਼ਾ ਜਿੰਨੇ ਵੀ ਐ ਇਸ ਫਿਲਮ ਦੇ ਵਿੱਚ ਐਕਟਰ ਨੇ ਭਾਵੇਂ ਯੋਗਰਾਜ ਜੀ ਨੇ ਨੀਤਾ ਮੈਮ ਨੇ ਹਰਬੀ ਭਾਜੀ ਨੇ ਰਾਣਾ ਜੰਗਵਧਰ ਜੀ ਨੇ ਪਾਸਨਾ ਮੈਡਮ ਨੇ ਸਾਰੇ ਹੀ ਬਾਕਮਾਲ ਅਦਾਕਾਰ ਨੇ ਤੇ ਹਮੇਸ਼ਾ ਸਿੱਖਣ ਦੀ ਇਹਦੀ ਯੂਕੇ ਹੋਈ ਹੈ ਜੀ ਤੇ ਚੰਡੀਗੜ੍ਹ ਦੇ ਨੇੜੇ-ਤੇੜੇ ਜਿੰਨੇ ਵੀ ਪਿੰਡ ਨੇ ਉੱਥੇ ਕਿੰਨੀ ਤਰੀਕ ਨੂੰ ਰਿਲੀਜ਼ ਹੋ ਰਹੀ ਹੈ ਜੀ ਫਿਲਹਾਲ 21 ਤਰੀਕ ਨੂੰ ਰਿਲੀਜ਼ ਹੋ ਰਹੀ ਹੈ ਜੀ ਫਿਲਹਾਲ